ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੰਡੇ, ਲੰਡੇ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹ ਸਮਾਲਸਰ ਦੇ ਰਹਿ ਜਾਂਦਾ ਹੈ, ਨਾਲ ਦਾ ਪਿੰਡ ਇਹਨਾਂ ਦੇ ਰੋਡੇ ਹੈ। ਭਲੂਰ ਨੂੰ ਸੜਕ ਜਾਂਦੀ ਹੈ ਸਮਾਲਸਰ ਤੋਂ, ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇੱਕ ਛੋਟਾ ਜਿਹਾ ਸੈਟਅਪ ਵੀਰ ਦਾ ਇੱਥੇ ਬਣਾਇਆ ਹੋਇਆ ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਵੈੜਾਂ ਨੂੰ ਬਾਈ ਖੁੱਲੀਆਂ ਛੱਡ ਦਿੰਦਾ, ਹੀਫਰ ਜਿਹੜੀਆਂ ਸਾਰੀਆਂ ਤੁਸੀਂ ਦੇਖੋਗੇ ਖੁੱਲੀਆਂ ਫਿਰਦੀਆਂ, ਤੇ ਜਿਹੜੀਆਂ ਦੁੱਧ ਵਾਲੀਆਂ ਗਾਵਾਂ ਇੱਥੇ ਰੱਖੀਆਂ ਹੋਈਆਂ ਉਹ ਸਾਰੀਆਂ ਬੱਧੀਆਂ ਹੋਈਆਂ। ਇਹ ਤੁਸੀਂ ਇੱਕ ਵਾਰ ਬਾਈ ਦੇ ਸਾਰੇ ਪਸ਼ੂ ਦੇਖ ਲਓ। ਬਰੀਡ ਉੱਤੇ ਕੰਮ ਵੀਰ ਕਰ ਰਿਹਾ ਤੇ ਇੰਨੇ ਇੱਕ ਸੈਟਅਪ ਦੇ ਨਾਲ ਆਪਦਾ ਜਿਹੜਾ ਉਹ ਰੋਜੀ ਰੋਟੀ ਬਾਈ ਕਮਾ ਰਿਹਾ, ਇਹਨੂੰ ਸਹਾਇਕ ਕਿੱਤੇ ਦੇ ਤੌਰ ਤੇ, ਨਾਲ ਖੇਤੀਬਾੜੀ। ਪਰ ਅੱਜ ਜਿਹੜੀ ਵੀਡੀਓ ਬਣਾ ਰਹੇ ਇਹਦੇ ਚ ਇੱਕ ਇਹਨਾਂ ਨੇ ਇਹ ਗਾਂ, ਇਹ ਵਹਿੜ ਵਿਕਾਊ ਕੀਤੀ ਹੈ। ਗੱਭਣ ਹੈ, ਸੂਣ ਦੇ ਨੇੜ ਹੈ। ਜਿਹਨੂੰ ਚੰਗੀ ਲੱਗੂਗੀ ਤਸੱਲੀ ਤੁਸੀਂ ਕਰ ਲਿਓ, ਤੇ ਮੈਨੂੰ ਆਸ ਆ ਵੀ ਤੁਹਾਨੂੰ ਇਹ ਪਸੰਦ ਆ ਜਾਣੀ ਹੈ। ਕਾਰਨ ਇਹ ਵੀ ਇੱਕ ਤਾਂ ਬੰਨ੍ਹ ਕੇ ਰੱਖੇ ਹੋਏ ਪਸ਼ੂਆਂ ਦੇ ਵਿੱਚ ਜਿਹੜੀ ਇਦਾਂ ਦੀ ਗਾਂ ਘੱਟ ਮਿਲੂਗੀ ਤੁਹਾਨੂੰ। ਬਰੀਡ ਵਾਈਜ਼ ਚੰਗੀ ਦਿੰਦੀ ਹੈ, ਥਣ ਹਵਾਨਾ ਖਾਸ ਹੁੰਦਾ ਉਹ ਇਹਦਾ ਸੋਹਣਾ, ਢਾਂਚਾ ਚੰਗਾ ਤੇ ਰੇਟ ਵੀ ਵੱਤ ਜੇ ਦਾ ਹੀ ਹੋਊਗਾ, ਮਤਲਬ ਤੁਹਾਨੂੰ ਪਸੰਦ ਆ ਜੂ ਰੇਟ ਦੇ ਹਿਸਾਬ ਤੇ ਵੀ। ਸੋ ਆਪਾਂ ਇਹਦੇ ਬਾਰੇ ਮੇਨ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ ਤਸੱਲੀ ਫੁੱਲ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲਦਾ ਰਹੂਗਾ। ਮਿਲਦੇ ਹਾਂ ਤੇ ਇਹਦੇ ਬਾਰੇ ਕਰਦੇ ਹਾਂ ਗੱਲਬਾਤ, ਤੇ ਫਿਰ ਇਹਨੂੰ ਹੋਰ ਤੋਰਾਂਗੇ ਤਾਂ ਕਿ ਤੁਹਾਨੂੰ ਕਲੀਅਰ ਇਹਦਾ ਢਾਂਚਾ ਜਿਹੜਾ ਉਹ ਸਮਝ ਆਵੇ। ਅੰਕਲ ਜੀ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਬਲਵਿੰਦਰ ਸਿੰਘ ਜੀ, ਪਿੰਡ ਲੰਡੇ ਜੀ।
ਠੀਕ ਹੈ ਅੰਕਲ ਜੀ, ਅੱਜ ਆਪਾਂ ਇੱਕ ਗਾਂ ਵੇਚਣ ਲੱਗੇ ਆ। ਆਪਾਂ ਪਸ਼ੂ ਦੁੱਧ ਤੇ ਲਾਏ ਹੋਏ ਆ ਜਾਂ ਵਪਾਰ ਵੀ ਕਰ ਲੈਂਦੇ ਨਾਲ?
ਨਹੀਂ ਨਹੀਂ, ਆਪਣੇ ਘਰ ਦੇ ਹੀ ਪਸ਼ੂ ਹੈ, ਵਪਾਰ ਦਾ ਕੰਮ ਨਹੀਂ ਗਾ।
ਠੀਕ ਹੈ, ਇਹ ਕਿੰਨਵਾਂ ਸੂਆ ਇਸ ਗਾਂ ਨੇ ਸੂਣਾ?
ਇਹ ਦੂਜਾ ਸੂਆ ਸੂ ਰਹੀ ਵਾ ਹਫ਼ਤੇ ਦਸ ਦਿਨ ਤੱਕ।
ਹਫਤੇ ਦਸ ਦਿਨ ਤੱਕ ਦੂਜਾ ਸੂਆ ਸੂਪੂਗੀ।
ਹਾਂਜੀ
ਮੇਰੇ ਖਿਆਲ ਚ ਬਾਈ ਦੱਸਦਾ ਸੀ ਅੱਠ ਤਰੀਕ ਦੇ ਆਸ-ਪਾਸ ਦਿਨ।
ਹਾਂਜੀ ਹਾਂਜੀ, ਬਸ ਇੱਥੇ ਜੀ ਹੈ।
ਅੱਛਾ, ਇਹਦਾ ਦੁੱਧ ਪਹਿਲੇ ਸੂਏ ਦਾ ਕਿੰਨਾ ਚੋਇਆ ਜੀ?
ਅਠੱਤੀ ਉਨਤਾਲੀ ਲੀਟਰ ਚੋਇਆ ਜੀ।
ਠੀਕ ਹੈ,
ਚੋਇਆ ਹੀ ਹੈ ਜੀ, ਨਹੀਂ ਆਏ ਨਹੀਂ ਵੀ ਗੱਲਾਂ ਨਹੀਂ।
ਠੀਕ ਹੈ, ਇਹਨਾਂ ਚੋਇਆ ਹੈ ਜਾਨੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇੰਨਾ ਦੁੱਧ ਚੋਇਆ ਹੈ, ਕਹਿੰਦੇ ਵੀ ਗੱਲਾਂ ਨਹੀਂ ਹੈ। ਬਾਕੀ ਤੁਹਾਨੂੰ ਹਵਾਨਾ ਤੇ ਇਹਦਾ ਢਾਂਚਾ ਵੀ ਦੱਸੂ। ਇੱਕ ਹੋਰ ਚੀਜ਼ ਮੈਂ ਦਿਖਾ ਦੇਣੀ ਚਾਹੁੰਦਾ ਵੀ ਇਹਦੇ ਜਿਹੜਾ ਸੀਮਨ ਸਟਰਾ ਬਾਈ ਹੋਰਾਂ ਨੇ ਜਿਹੜਾ ਭਰਾਇਆ, ਉਹ ਟਰੈਂਪ ਬੁੱਲ ਦਾ ਸੀਮਨ ਹੈ ਤੇ ਵਰਲਡ ਵਾਈਡ ਵੱਲੋਂ ਇਹ ਸਿੱਕਾ ਆਉਂਦਾ। ਤੁਸੀਂ ਹਰੇ ਰੰਗ ਦਾ ਸਿੱਕਾ ਦੇਖ ਸਕਦੇ ਹੋ, ਬਾਕੀ ਸਿੱਕੇ ਦਾ ਸਾਈਜ਼ ਤੁਹਾਨੂੰ ਦੱਸ ਦੂਗਾ। ਇਹ ਸਿੱਕਾ ਤੁਸੀਂ ਆ ਕੇ ਰੀਡ ਵੀ ਕਰ ਲਿਓ ਜੇ, ਕਿਉਂਕਿ ਇਹਦੇ 'ਚ ਜਿਹੜੇ ਅੱਖਰ ਉਹ ਜ਼ੂਮ ਨਹੀਂ ਹੁੰਦੇ ਜਾਂ ਫੋਕਸ ਨਹੀਂ ਕਰ ਰਿਹਾ ਮੋਬਾਈਲ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਜੀ?
ਆਪਾਂ ਜੀ ਇੱਕ ਪਚਵੰਜਾ ਦੇ ਦਿਆਂਗੇ।
ਇੱਕ ਲੱਖ ਪਚਵੰਜਾ ਹਜ਼ਾਰ। ਤੋਰ ਦਿਓ ਜੀ ਹੁਣ, ਲੈ ਚਲੋ ਉਧਰ ਨੂੰ।
ਹਾਂਜੀ, ਦੇ ਦਿਆਂ।
ਦੋਸਤੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੇਟ ਹੈ। ਸੂਆ ਦੂਜਾ, ਹਜੇ ਹਫਤਾ ਦਸ ਦਿਨ ਇਹ ਸੂਣ ਚ ਲਊਗੀ, ਕਿਉਂਕਿ ਅੱਠ ਤਰੀਕ ਨੂੰ ਇਹਦੇ ਹਜੇ ਨੌ ਮਹੀਨੇ ਪੂਰੇ ਹੋਣੇ ਆ। ਛੇ ਦਿਨ ਤਾਂ ਇਹ ਬਾਕੀ ਹੈ, ਕੁਛ ਦਿਨ ਪਸ਼ੂ ਉੱਤੇ ਵੀ ਲੈਂਦਾ। ਸੋ ਉਸ ਹਿਸਾਬ ਤੇ ਦੇਖੀਏ ਤਾਂ ਬੜਾ ਚੰਗਾ ਹਵਾਨਾ ਬਣਾ ਜੂਗੀ। ਲੈ ਚਲੋ ਜੀ ਉਧਰ ਨੂੰ। ਤੇ ਢਾਂਚੇ ਦਾ ਦੋਸਤੋ ਕੋਈ ਮੁੱਲ ਨਹੀਂ, ਬੜੀ ਚੰਗੀ ਸਟਰਕਚਰ ਦੀ। ਤੇ ਥਣਾਂ ਦੇ ਵਿੱਚ ਬਿੱਥੀ ਦੇਖਿਓ, ਥਣ ਭਾਵੇਂ ਤੁਸੀਂ ਹੱਥੀਂ ਚੋ ਲਿਓ, ਤੇ ਵੈਸੇ ਇਹ ਜਿੰਨਾ ਕਿ ਇਹਨੇ ਦੁੱਧ ਦਿੱਤਾ ਹੈ ਜਾਂ ਇਹ ਦੁੱਧ ਦੇਊਗੀ ਤਾਂ ਤੁਸੀਂ ਮਸ਼ੀਨ ਨਾਲ ਇਹਨੂੰ ਚੋਣਾ ਪਊਗਾ।
ਮਸ਼ੀਨ ਤੇ ਬਾਈ ਚੋਈ ਜਾਊਗੀ।
ਸਟਰਕਚਰ ਬਹੁਤ ਚੰਗਾ, ਹਵਾਨੇ ਦੀ ਬਣਾਵਟ ਵੀ ਬੜੀ ਚੰਗੀ ਹੈ। ਸੋ ਬਹੁਤ ਸੋਹਣੀ ਵਹਿੜ ਤੁਹਾਨੂੰ ਇਹ ਗਾਂ ਜਿਹੜੀ ਦੂਜਾ ਸੂਆ ਸੂੰਦੀ ਦਿਖਾ ਰਹੇ। ਘੁਮਾਇਓ ਜੀ ਫੇਰ।
ਥਣਾਂ ਦੇ ਉੱਤੇ ਦੋਸਤੋ, ਹਵਾਨੇ ਦੇ ਉੱਤੇ ਨਾੜਾਂ ਜਿਹੜੀਆਂ ਉਹ ਬੜੀਆਂ ਜ਼ਬਰਦਸਤ, ਬਹੁਤ ਸੋਹਣੀਆਂ ਦਿਸਦੀਆਂ, ਪੂਰਾ ਹਵਾਨਾ ਭਰਿਆ ਹੋਇਆ। ਹਜੇ ਟਾਈਮ ਪਿਆ ਵੈੜ ਦਾ ਸੂਣ ਦੇ ਵਿੱਚ। ਤੁਸੀਂ ਅੱਜ ਦੀ ਬਣਾਵਟ ਇਹਦੇ ਹਵਾਨੇ ਦੀ ਦੇਖ ਰਹੇ ਹੋ, ਬੜੀ ਚੰਗੀ ਇਹ ਵੈੜ, ਇਹ ਗਾਂ ਵਿਕਰੀ ਵਾਸਤੇ ਹੈ। ਚੰਗੀ ਲੱਗੇ ਤਾਂ ਕਾਲ ਕਰ ਲਿਓ ਜੀ। ਘਰੇ ਬੰਨ੍ਹ ਕੇ ਰੱਖੇ ਹੋਏ ਪਸ਼ੂ ਜਿਹੜੇ ਦੁੱਧ ਵਾਲੇ ਆ, ਵੈੜਾਂ ਜਿਹੜੀਆਂ ਜ਼ਰੂਰ ਖੁੱਲੀਆਂ ਬਾਈ ਨੇ ਛੱਡੀਆਂ। ਤੁਸੀਂ ਮਤਲਬ ਇੰਨਾ ਦੁੱਧ ਇਹਨੂੰ ਬੰਨ੍ਹ ਕੇ ਰੱਖਿਓ ਤਾਂ ਵੀ ਚੋਲੋਗੇ। ਸੰਭਾਲ ਜ਼ਰੂਰ ਬਾਈ ਨੇ ਬਹੁਤ ਚੰਗੀ ਕੀਤੀ ਹੈ। ਇਹਦੇ ਬੀ ਸੀ ਐਸ ਨੂੰ ਦੇਖੋ, ਕੋਈ ਮੋਟਾ ਮਾਸ ਨਹੀਂ ਤੇ ਨਾ ਇਹ ਲਿੱਸੀ ਹੈ। ਜਿੰਨਾ ਜਿੱਦਾਂ ਦੀ ਇੱਕ ਗਾਂ ਜਾਂ ਮੱਝ ਸੂਣ ਤੋਂ ਪਹਿਲਾਂ ਹੋਣੀ ਚਾਹੀਦੀ, ਸਿਹਤ ਵੀ ਉਸ ਤਰ੍ਹਾਂ ਦੀ ਹੈ। ਬਾਕੀ ਕੋਈ ਖਿੱਚ ਧੂ ਵਾਲੀ ਗਾਂ ਨਹੀਂ ਦੋਸਤੋ, ਜਿੰਨਾ ਕੁ ਹੁਣ ਆਪਾਂ ਦੇਖ ਰਹੇ ਹਾਂ, ਜਿੱਧਰ ਨੂੰ ਤੋਰੀ ਫਿਰਦੇ ਅੰਕਲ ਉਧਰਲੇ ਪਾਸੇ ਨੂੰ ਤੁਰੀ ਜਾਂਦੀ ਹੈ। ਇਹ ਵੀ ਖਾਸ ਗੁਣ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਇਹ ਗਾਂ ਜ਼ਰੂਰ ਪਸੰਦ ਆਊਗੀ। ਸੋ ਦੋਸਤੋ, ਹਵਾਨੇ ਦੀ ਗੱਲ ਕੀਤੀ ਸੀ, ਜ਼ਰੂਰ ਤੁਸੀਂ ਇੱਕ ਵਾਰ ਨੋਟ ਕਰਿਓ। ਉੱਤੋਂ ਹਵਾਨਾ ਸ਼ੁਰੂ ਹੁੰਦਾ, ਥੱਲੇ ਤੱਕ ਓਨਾ ਹੀ ਚੌੜਾ। ਇਸ ਸਾਈਡ ਤੋਂ ਹਵਾਨੇ ਦੇ ਉੱਤੇ ਨਾੜਾਂ ਦੇਖੋ, ਉੱਨੀ ਇੱਕੀ ਵੀ ਕਿਸੇ ਪਾਸਿਓਂ ਕੋਈ ਫਰਕ ਨਹੀਂ ਦਿੰਦਾ, ਬਿਲਕੁਲ ਇੱਕੋ ਜਿਹਾ ਹਵਾਨਾ। ਇਸ ਸਾਈਡ ਤੋਂ ਵੀ ਇਹਦੇ ਥਣ ਤੇ ਹਵਾਨਾ ਦੇਖ ਸਕਦੇ ਹੋ।
ਵਿੱਥੀ ਬਹੁਤ ਚੰਗੀ।
ਸੋ ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਇਹ ਗਾਂ ਚੰਗੀ ਲੱਗੇ ਕੰਟੈਕਟ ਤੁਸੀਂ ਕਰ ਸਕਦੇ ਹੋ, ਆ ਕੇ ਤਸੱਲੀ ਕਰਕੇ ਖਰੀਦ ਲਿਓ। ਮਿਹਰਬਾਨੀ।